ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਇੱਥੇ ਆਏ ਆ। ਤੁਹਾਨੂੰ ਕੁੱਲ ਦੁਨੀਆ ਦੇ ਚੈਨਲ ਦੇਖ ਰਹੇ ਨੇ, ਬਹੁਤ ਜਾਬਤੇ ਨਾਲ ਬੈਠੇ ਹੋ। ਇਸ ਕਰਕੇ ਬੇਨਤੀ ਕਰਦੇ ਆ, ਜਿਹੜੇ ਅਜੇ ਵੀ ਮਾੜੇ ਮੋਟੇ ਭਰਾ ਬਾਹਰ ਫਿਰ ਰਹੇ ਨੇ, ਕਿ ਆਓ ਬੈਠੋ ਪੰਡਾਲ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 26 ਨਵੰਬਰ ਨੂੰ ਚੰਡੀਗੜ੍ਹ ਦੇ ਵਿੱਚ ਜੋ ਕਿਸਾਨ ਸੰਯੁਕਤ ਮੋਰਚੇ ਵੱਲੋਂ ਕਾਲ ਦਿੱਤੀ ਗਈ ਸੀ, ਅੱਜ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੀਆਂ ਬਹੁਤ ਭਾਰੀ ਵਰਕਰ ਜਿਹੜੇ ਆ ਇੱਥੇ ਪਹੁੰਚੇ ਆ ਸਰਦਾਰ ਫਰਮਾਨ ਸਿੰਘ ਸੰਧੂ ਸਾਹਿਬ ਦੀ ਮੌਜੂਦਗੀ ਦੇ ਵਿੱਚ। ਔਰ ਸਭ ਤੋਂ ਪਹਿਲਾਂ ਅੱਜ ਇੱਥੇ ਜਿਹੜੀ ਆ ਵਰ੍ਹੇਗੰਢ ਮਨਾਈ ਜਾ ਰਹੀ ਆ ਸਾਡੀ, ਜੋ ਕਿ 2022 ਦੇ ਵਿੱਚ ਅਸੀਂ ਕਿਸਾਨੀ ਅੰਦੋਲਨ ਜਿੱਤ ਕੇ ਆਏ ਸੀ। 750 ਕਿਸਾਨਾਂ ਦੀਆਂ ਸ਼ਹੀਦੀਆਂ ਪਾਉਣ ਦੇ ਬਾਵਜੂਦ ਉਸ ਟਾਈਮ ਤੋਮਰ ਨੇ ਸਾਡੇ ਨਾਲ ਜੋ ਵਾਅਦੇ ਕੀਤੇ ਸੀਗੇ, ਅੱਜ ਚੰਡੀਗੜ੍ਹ ਦੇ ਵਿੱਚ ਜੋ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਉਂਕਿ ਸੈਂਟਰ ਸਰਕਾਰ ਬਿਜਲੀ ਪ੍ਰਾਈਵੇਟ ਕਰਨ ਜਾ ਰਹੀ ਹੈ, ਬਿਜਲੀ ਸੋਧ ਬਿੱਲ ਲੈ ਕੇ ਆ ਰਹੀ ਆ। ਦੂਜਾ, ਚੰਡੀਗੜ੍ਹ ਦੀ ਜਿਹੜੀ ਯੂਨੀਵਰਸਿਟੀ ਆ, ਉਹ ਪੰਜਾਬ ਤੋਂ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਕੱਲੀ ਯੂਨੀਵਰਸਿਟੀ ਨਹੀਂ, ਬਲਕਿ ਜਿਹੜਾ ਪੂਰਾ ਚੰਡੀਗੜ੍ਹ ਆ, ਇਹ ਹੀ ਜਿਹੜਾ ਸਰਕਾਰ, ਸੈਂਟਰ ਸਰਕਾਰ ਪੰਜਾਬ ਤੋਂ ਖੋਹਣ ਨੂੰ ਫਿਰਦੀ ਆ। ਭਾਰਤੀ ਕਿਸਾਨ ਯੂਨੀਅਨ ਪੰਜਾਬ ਇਹ ਗੱਲ ਦੱਸ ਦੇਣਾ ਚਾਹੁੰਦੀ ਆ ਕਿ ਇਹ ਅਨੇਕਾਂ ਪਿੰਡ ਉਜਾੜ ਕੇ ਜਿਹੜੀ ਆ ਚੰਡੀਗੜ੍ਹ ਸਿਟੀ ਵਸਾਈ ਗਈ ਆ ਔਰ ਇਹਦੇ ਚੱਪੇ ਚੱਪੇ ਤੇ ਪੰਜਾਬੀਆਂ ਦਾ ਹੱਕ ਆ ਔਰ ਪੰਜਾਬੀ ਇਹ ਯੂਨੀਵਰਸਿਟੀ ਨੂੰ ਕੀ, ਪੂਰੇ ਚੰਡੀਗੜ੍ਹ ਨੂੰ ਕੀ, ਇੱਥੋਂ ਦਾ ਇੱਕ ਪੱਤਾ ਵੀ ਸੈਂਟਰ ਸਰਕਾਰ ਨੂੰ ਤੋੜਨ ਨਹੀਂ ਦਿੱਤਾ ਜਾਊਗਾ ਔਰ ਕਿਸਾਨ ਸੰਯੁਕਤ ਮੋਰਚੇ ਵੱਲੋਂ ਕਰੜਾ ਵਿਰੋਧ ਕੀਤਾ ਜਾਊਗਾ। ਦੂਜਾ, ਕਿਸਾਨਾਂ ਨਾਲ ਜੋ ਹੜ੍ਹਾਂ ਦੇ ਨੁਕਸਾਨ ਹੋਏ, ਉਹ ਹੜ੍ਹਾਂ ਦੇ ਅਜੇ ਤੱਕ ਪੰਜਾਬ ਗੌਰਮੈਂਟ ਨੇ ਮੁਆਵਜ਼ਾ ਜਿਹੜਾ ਵਾ ਉਹ ਨਹੀਂ ਦਿੱਤਾ। ਔਰ ਦੂਜਾ, ਯੂਨੀਵਰਸਿਟੀ ਨੂੰ ਪ੍ਰਾਈਵੇਟ ਜੋ ਕਰਨ ਜਾ ਰਹੇ ਆ, ਉਹਦੇ ਰੋਸ ਦੇ ਵਿੱਚ ਔਰ ਬਿਜਲੀ ਸੋਧ ਬਿੱਲ ਨੂੰ ਲੈ ਕੇ ਜਿਹੜਾ ਵਾ ਅੱਜ ਕਿਸਾਨਾਂ ਦਾ ਭਾਰੀ ਇਕੱਠ ਚੰਡੀਗੜ੍ਹ ਦੇ ਵਿੱਚ ਜਿਹੜਾ ਵਾ ਸੱਦਿਆ ਗਿਆ। ਔਰ ਕਿਸਾਨ ਸੰਯੁਕਤ ਮੋਰਚੇ ਵੱਲੋਂ ਜਿਹੜੀਆਂ ਜਿੰਨੀਆਂ ਵੀ ਜਥੇਬੰਦੀਆਂ, ਅੱਜ ਹਰ ਇੱਕ ਜਥੇਬੰਦੀ ਦੇ ਵਰਕਰ ਜਿਹੜੇ ਆ, ਬਹੁਤ ਭਾਰੀ ਵਰਕਰ ਇੱਥੇ ਪਹੁੰਚੇ ਆ, ਤੁਸੀਂ ਦੇਖ ਸਕਦੇ ਹੋ। ਔਰ ਭਾਰਤੀ ਕਿਸਾਨ ਯੂਨੀਅਨ ਪੰਜਾਬ ਦਾ ਕਮ ਸੇ ਕਮ 300 ਵਰਕਰ ਜਿਹੜਾ ਵਾ ਇੱਥੇ ਬੱਸਾਂ, ਆਪਣੀਆਂ ਆਪਣੀਆਂ ਗੱਡੀਆਂ ਲੈ ਕੇ ਪਹੁੰਚੇ ਆ। ਸੋ ਅਸੀਂ ਵੀ ਜ਼ਿਲ੍ਹਾ ਮੋਗਾ ਵੱਲੋਂ ਜਿਹੜੇ ਆ ਸਰਦਾਰ ਫਰਮਾਨ ਸਿੰਘ ਦੇ ਹੁਕਮ ਤੇ ਇੱਥੇ ਹਾਜ਼ਰੀ ਲਵਾਉਣ ਵਾਸਤੇ ਪਹੁੰਚੇ ਆ। ਸੋ ਮੈਂ ਸਾਰੇ ਪੰਜਾਬੀਆਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਪੰਜਾਬੀਓ, ਕਮਰ ਕੱਸੇ ਫੇਰ ਕੱਸ ਲਓ, ਕਿਉਂਕਿ ਸੈਂਟਰ ਸਰਕਾਰ ਤੁਹਾਡੇ ਤੇ ਜ਼ੁਲਮ ਕਰਨ ਦੀ ਤਿਆਰੀ ਦੇ ਵਿੱਚ ਆ ਔਰ ਆਪਾਂ ਇਹ ਮੂੰਹ ਤੋੜਵਾਂ ਜਵਾਬ ਦੇਣ ਵਾਸਤੇ ਔਰ ਸਾਰੀਆਂ ਜਥੇਬੰਦੀਆਂ ਨੂੰ ਇਕਮੁੱਠ ਹੋਣ ਦੀ ਲੋੜ ਆ ਔਰ ਸਾਰੇ ਆਪਾਂ ਇਕੱਠੇ ਹੋ ਕੇ ਹੰਭਲਾ ਮਾਰੀਏ। ਜਿਵੇਂ ਦਿੱਲੀ ਦੇ ਵਿੱਚ ਆਪਾਂ ਅੰਦੋਲਨ ਲੜਿਆ ਸੀ, ਇਸੇ ਤਰ੍ਹਾਂ ਫੇਰ ਅੱਜ ਪੰਜਾਬ ਦਾ ਬੱਚਾ ਬੱਚਾ ਉੱਠ ਕੇ ਖੜਾ ਹੋਵੇ। ਜੋ ਸਰਕਾਰਾਂ ਸਾਡੇ ਉੱਤੇ ਜ਼ੁਲਮ ਕਰ ਰਹੀਆਂ, ਉਸ ਜ਼ੁਲਮ ਦਾ ਜਵਾਬ ਦੇਣ ਵਾਸਤੇ ਜਿਹੜੇ ਪੰਜਾਬ ਦੇ ਕਿਸਾਨ ਆ, ਮਜ਼ਦੂਰ ਆ, ਹੁਣ ਮਜ਼ਦੂਰ ਜਥੇਬੰਦੀਆਂ ਵੀ ਸਾਡੇ ਨਾਲ ਮਿਲ ਚੁੱਕੀਆਂ ਔਰ ਅਸੀਂ ਡਟ ਕੇ ਜਿਹੜਾ ਇਸ ਚੀਜ਼ ਦਾ ਵਿਰੋਧ ਕਰਾਂਗੇ ਔਰ ਸੈਂਟਰ ਸਰਕਾਰ ਦੀਆਂ ਨੀਤੀਆਂ ਨੂੰ ਕਦੇ ਵੀ ਪਾਸ ਨਹੀਂ ਹੋਣ ਦਿੱਤਾ ਜਾਊਗਾ। ਆਓ ਜੀ।